ਗੋਲੀਆਂ ਦੀ ਤਾੜ-ਤਾੜ ਨਾਲ ਕੰਬਿਆ ਅਬੋਹਰ। ਕੱਪੜੇ ਦੇ ਕਾਰੋਬਾਰੀ ਦਾ ਹੋਇਆ ਸ਼ਰੇਆਮ ਕਤਲ। ਮੋਟਰਸਾਈਕਲ ਸਵਾਰ ਤਿੰਨ ਹਮਲਾਵਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਅਬੋਹਰ ਸ਼ਹਿਰ 'ਚ ਕੱਪੜੇ ਦੇ ਸ਼ੋਰੂਮ ਦੇ ਸਹਿ ਮਾਲਕ ਸੰਜੇ ਵਰਮਾ ਦਾ ਅੱਜ ਦਿਨ ਦਿਹਾੜੇ ਸਟੋਰ ਦੇ ਬਾਹਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਤੇ ਚਸ਼ਮਦੀਦਾਂ ਮੁਤਾਬਕ ਇਹ ਪੂਰੀ ਵਾਰਦਾਤ ਵਰਮਾ ਦੀ ਮਾਲਕੀ ਵਾਲੇ ਸ਼ੋਰੂਮ ਦੇ ਬਿਲਕੁਲ ਬਾਹਰ ਵਾਪਰੀ ਹੈ। ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਹਮਲਾਵਰਾਂ ਨੇ ਵਰਮਾ ਤੇ ਗੋਲੀਆਂ ਚਲਾਈਆਂ। ਚਸ਼ਮਦੀਦਾਂ ਨੇ ਕਿਹਾ ਹੈ ਕਿ ਵਰਮਾ ਜਿਵੇਂ ਹੀ ਸ਼ੋਰੂਮ ਤੋਂ ਬਾਹਰ ਆਇਆ ਤਾਂ ਹਮਲਾਵਰਾਂ ਨੇ ਉਸ ਤੇ ਫਾਇਰਿੰਗ ਕਰ ਦਿੱਤੀ। ਗੋਲੀਆਂ ਦੀ ਆਵਾਜ਼ ਸੁਣ ਕੇ ਨੇੜਲੇ ਦੁਕਾਨਦਾਰ ਤੇ ਹੋਰ ਰਾਹਗੀਰ ਉੱਥੋਂ ਭੱਜ ਗਏ। ਵਰਮਾ ਨੂੰ ਗੰਭੀਰ ਹਾਲਤ 'ਚ ਫੌਰੀ ਨੇੜਲੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਘਟਨਾ ਤੋਂ ਬਾਅਦ ਬਾਈਕ ਸਵਾਰ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਹਮਲਾਵਰਾਂ ਦੀ ਸ਼ਨਾਖਤ ਤੇ ਉਹਨਾਂ ਦੀ ਪੈੜ ਨੱਪਣ ਲਈ ਇਲਾਕੇ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਇਸ ਘਟਨਾ ਤੋਂ ਫੌਰੀ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਉੱਤੇ ਪਹੁੰਚ ਗਏ ਨੇ ਅਤੇ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਹਰਮਨਵੀਰ ਸਿੰਘ ਗਿੱਲ ਨੇ ਦੱਸਿਆ ਹੈ ਕਿ ਅਬੋਹਰ ਵਿਖੇ ਹੋਏ ਸੰਜੇ ਵਰਮਾ ਦੇ ਕਤਲਕਾਂਡ ਨੂੰ ਲੈ ਕੇ ਜਲਦੀ ਹੀ ਦੋਸ਼ੀਆਂ ਨੂੰ ਫੜ ਲਿਆ ਜਾਏਗਾ ਅਤੇ ਉਹਨਾਂ ਦੇ ਨਾਲ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਅਤੇ ਹੋਰ ਉੱਚ ਅਧਿਕਾਰੀ ਵੀ ਹਾਜ਼ਰ ਸਨ।
ਜੀ, ਅਸੀਂ ਸਰ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪੈਰਿਟੀ ਹੁੰਦੀ ਆ, ਜਿੱਥੇ ਵੀ ਤਰੱਕੀ ਹੁੰਦੀ ਆ, ਇਹੋ ਜਿਹਾ ਮਾੜਾ ਅਨਸਰ, ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਾਕਤ ਕਰਦੇ ਰਹਿੰਦੇ ਆ। ਆਪਾਂ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ, ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀਗੇ? ਬਿਲਕੁਲ ਆਪਦਾ ਅਮਨ ਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ ਉਹ ਬਿਲਕੁਲ ਸਮਰੱਥ ਹੈਗੀ ਆ ਤੁਹਾਡੀ ਸਾਰਿਆਂ ਦੀ, ਲੋਕਾਂ ਦੀ, ਆਮ ਖਾਸ ਦੀ ਰਾਖੀ ਵਾਸਤੇ। ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ। ਇਹ ਠੀਕ ਆ, ਅੱਜ ਅਫਸੋਸ ਦੀ ਘੜੀ ਆ ਵੀ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ, ਸਾਡਾ ਸਾਥੀ, ਉਹ ਸਾਨੂੰ ਵਿਛੋੜਾ ਦੇ ਗਿਆ। ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ, ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ ਦਹਿਸ਼ਤ ਲਿਆਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜੀ ਤੁਹਾਡੀ ਅੱਜ ਦਹਿਸ਼ਤ ਹੈਗੀ ਆ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ, ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦਿਖੂਗੀ, ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਊ।
ਸਰ, ਮਾਮਲਾ ਇਹ ਫਿਰੌਤੀ ਦਾ ਲੱਗਦਾ ਹੈ ਜੀ ਪਹਿਲੀ ਦ੍ਰਿਸ਼ਟੀ ਤੋਂ।
ਸੀ ਵੇਖੋ, ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਦੋ ਹੀ ਮਕਸਦ ਹੁੰਦੇ। ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ, ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ। ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਦੀ ਦਹਿਸ਼ਤ ਬਣਾਉਣੀ, ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਇਹ ਗੱਲ ਕਰਕੇ ਬਾਕੀਆਂ ਦੇ ਉੱਤੇ ਦਹਿਸ਼ਤ ਪਾ ਕੇ ਤੇ ਪੈਸਾ ਪੂਸਾ ਹੇਠਣਾ, ਦੋ ਹੀ ਤਰੀਕੇ ਹੁੰਦੇ ਆ। ਸੋ ਇਹ ਬੜੇ ਵਧੀਆ ਇੱਕ ਸ਼ਰੀਫ ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਐਂਗਲ ਹੈਗੇ ਉਹਨਾਂ ਤੇ ਅਸੀਂ ਪੂਰੀ ਢੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਛੇਤੀ ਇਹਦਾ ਰਿਜ਼ਲਟ ਕੱਢ।
ਫਾਜ਼ਿਲਕਾ ਤੋਂ ਬਖਸ਼ੀਸ਼ ਸਿੰਘ ਅਤੇ ਆਰ ਐਲ ਧਵਨ ਦੀ ਰਿਪੋਰਟ।